IAS, IFS ਜਿਹੜੇ ਅੰਬੈਸਡਰ ਬਣਦੇ ਆ ਬਾਹਰ, IPS ਜਿਹੜੇ SSP ਲੱਗਦੇ ਆ, IAS ਤੇ DC ਲੱਗਦੇ ਆ।
ਜੀ। ਜੀ।
DC ਸਭ ਤੋਂ ਛੋਟੀ ਪੋਸਟ ਆ IAS ਅਫਸਰ ਦੀ।
ਜੀ।
ਵੀ ਹਾਂਜੀ, ਉਹਤੋਂ ਉੱਤੇ ਬਾਕੀ ਤੁਸੀਂ ਲਾ ਲਓ ਹਿਸਾਬ ਵੀ DC ਤੋਂ ਉੱਪਰਲਾ ਲੈਵਲ ਜਾਂਦਾ ਫਿਰ ਸਾਰਾ ਕਮਿਸ਼ਨਰ ਬਣਦਾ।
ਤੇ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਪਤਾ ਐਂ ਲੱਗਦਾ ਹੁੰਦਾ ਵੀ ਤੂੰ DC ਲੱਗਿਆ, ਆਪਾਂ ਨੂੰ DC ਕੋਈ ਵੱਡਾ ਲੱਗਦਾ।
ਹਾਂ, DC ਲੱਗਾ, ਹਾਂਜੀ ਹਾਂਜੀ ਹਾਂਜੀ, IAS ਦੀ।
ਹਾਂਜੀ। ਇਸ ਵੀਡੀਓ ਨੂੰ ਤੁਸੀਂ ਵਿਸਾਖੀ ਦਾ ਪੰਜਾਬੀਆਂ ਨੂੰ ਤੋਹਫਾ ਮੰਨਿਓ। ਸੰਤ ਬਾਬਾ ਹਰਬੰਸ ਸਿੰਘ ਜੀ ਨਾਨਕਸਰ ਵਾਲਿਆਂ ਵੱਲੋਂ ਆਹ ਇਮਾਰਤ ਪੰਜਾਬ ਪੰਜਾਬੀਆਂ ਦੇ ਭਵਿੱਖ ਲਈ ਉਸਾਰੀ ਜਾ ਰਹੀ ਹੈ ਸੱਜਣੋ। ਇੱਥੇ ਇੱਕ ਬਹੁਤ ਵੱਡਾ ਵਿੱਦਿਆ ਦਾ ਲੰਗਰ ਲੱਗਣ ਜਾ ਰਿਹਾ ਹੈ। ਉਹ ਲੰਗਰ ਲੱਗਣ ਜਾ ਰਿਹਾ ਇਸ ਇਮਾਰਤ ਦੇ ਵਿੱਚ। ਪੰਜਾਬ ਦੇ ਧੀਆਂ ਪੁੱਤਾਂ ਨੂੰ IAS, PCS, IPS ਅਫਸਰ ਬਣਾਉਣ ਵਾਸਤੇ ਅਕੈਡਮੀ ਖੋਲ੍ਹੀ ਜਾ ਰਹੀ ਹੈ, ਕਿਉਂਕਿ ਪੰਜਾਬ ਦਾ ਇਹ ਸ਼ਿਕਵਾ ਰਿਹਾ ਸੱਜਣੋ ਕਿ ਸਾਡੇ ਹੋਰ ਸੂਬਿਆਂ ਦੇ ਅਫੀਸਰ ਲੱਗ ਜਾਂਦੇ ਆ ਪਰ ਸਾਡੇ ਪੁੱਤ ਨੌਕਰ ਰਹਿੰਦੇ ਆ, ਕਿਉਂਕਿ ਸਾਡੇ ਬੱਚੇ ਜਿਹੜੇ ਹੋਣਹਾਰ ਬੱਚੇ ਆ ਉਹਨਾਂ ਨੂੰ ਆਈਲੈਟਸ ਤੋਂ ਬਿਨਾਂ ਹੋਰ ਪਤਾ ਹੀ ਨਹੀਂ ਭਵਿੱਖ ਤਲਾਸ਼ਣਾ ਕਿਵੇਂ ਆ। ਇਸ ਜਗ੍ਹਾ 'ਤੇ ਪੰਜਾਬੀ ਸਿਰਫ ਓਨਾ ਚਿਰ ਹੀ ਗਲਤ ਹੁੰਦੇ ਆ ਜਿੰਨਾ ਚਿਰ ਕੋਈ ਕੰਮ ਕਰਦੇ ਨਹੀਂ। ਉਹ ਓਨਾ ਚਿਰ ਹੀ ਮਾੜੇ ਹੁੰਦੇ ਆ ਜਿੰਨਾ ਚਿਰ ਉਹ ਕੋਸ਼ਿਸ਼ ਨਹੀਂ ਕਰਦੇ। ਜਦੋਂ ਪੰਜਾਬੀ ਕਿਸੇ ਵੀ ਕੰਮ ਲਈ ਕੋਸ਼ਿਸ਼ ਕਰ ਦਿੰਦੇ ਆ ਨਾ, ਉਦੋਂ ਬਾਅਦ ਇਹ ਮਾੜੇ ਤਾਂ ਫਿਰ ਕਿਸੇ ਪਾਸੇ ਤੋਂ ਹੈ ਹੀ ਨਹੀਂ ਗੇ, ਚਾਹੇ ਉਹ ਦਿਮਾਗ ਵਾਲੇ ਪਾਸਿਓਂ, ਚਾਹੇ ਉਹ ਸਰੀਰ ਵਾਲੇ ਪਾਸਿਓਂ, ਚਾਹੇ ਉਹ ਦਾਨ ਵਾਲੇ ਪਾਸਿਓਂ, ਫਿਰ ਤਾਂ ਇਹ ਮਾੜੇ ਰਹਿੰਦੇ ਹੀ ਨਹੀਂ। ਤਾਂ ਇਸ ਵਕਤ ਬਾਬਾ ਨਾਨਕਸਰ ਵਾਲਿਆਂ ਦਾ ਇੱਕ ਬਹੁਤ ਵੱਡਾ ਨੇਕ ਉਪਰਾਲਾ ਜਿਹਨੂੰ ਤੁਹਾਡੀ ਸਪੋਰਟ ਦੀ ਲੋੜ ਆ, ਜਿਹਦੇ ਲਈ ਆਪਾਂ ਕਹਿ ਸਕਦੇ ਵੀ ਇੱਕ ਐਪਰੀਸ਼ੀਏਸ਼ਨ ਦੀ ਲੋੜ ਆ। ਇੱਕ ਤਾਂ ਇਹਨਾਂ ਨੂੰ ਬੱਚਿਆਂ ਦੀ ਲੋੜ ਆ, ਬੱਚਿਆਂ ਦੀ ਇਹਨਾਂ ਨੇ ਫੀਸ ਬਹੁਤ ਘੱਟ ਰੱਖੀ ਆ ਅਤੇ ਇਹਨਾਂ ਨੇ ਟੀਚਰ ਉਸ ਲੈਵਲ ਦੇ ਭਾਲ ਕੇ ਲਿਆਂਦੇ ਆ ਜਿਸ ਲੈਵਲ ਦੇ ਟੀਚਰਾਂ ਨੇ ਬਹੁਤ ਸਾਰੇ ਅਫੀਸਰ ਆ ਜਿਹੜੇ ਉਹ ਬਣਾਤੇ ਆ। ਹੋਸਟਲ ਦਾ ਪ੍ਰਬੰਧ, ਲੰਗਰ ਪਾਣੀ ਦਾ ਪ੍ਰਬੰਧ ਸਾਰਾ ਪੂਰਾ ਹੋਊਗਾ। ਤੁਹਾਨੂੰ ਪਤਾ ਵੀ ਗੁਰੂ ਘਰਾਂ ਦੇ ਵਿੱਚ ਇਹ ਜਿਹੀਆਂ ਚੀਜ਼ਾਂ ਦੀ ਤਾਂ ਘਾਟ ਹੁੰਦੀ ਹੋਈ ਨਹੀਂ, ਨਾ ਕੋਈ ਕਮਰਿਆਂ ਦੀ ਘਾਟ ਛੱਡਣਗੇ, ਨਾ ਲਾਇਬ੍ਰੇਰੀ ਦੀ ਘਾਟ ਛੱਡਣਗੇ, ਨਾ ਕੰਪਿਊਟਰਾਂ ਦੀ, ਨਾ ਇੰਸਟਰੂਮੈਂਟ ਦੀ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਛੱਡਣਗੇ। ਘਾਟ ਸਿਰਫ ਇੱਕ ਰਹਿ ਜਾਣੀ ਹੈ ਜੇ ਰਹਿ ਗਈ, ਜੇ ਪੰਜਾਬੀਆਂ ਨੇ ਇਸ ਵੀਡੀਓ ਨੂੰ ਜ਼ਿਆਦਾ ਲੋਕਾਂ ਤੱਕ ਸ਼ੇਅਰ ਨਾ ਕੀਤਾ। ਹੋ ਸਕਦਾ ਕੋਈ ਹੋਣਹਾਰ ਸਟੂਡੈਂਟ ਤੁਹਾਡੀ ID 'ਚ ਜਾਂ ਮਾਂ ਬਾਪ ਬੈਠਾ ਹੋਵੇ ਜਿਹਨੂੰ ਲੱਗਦਾ ਹੋਵੇ ਵੀ ਮੇਰਾ ਬੱਚਾ ਅਫਸਰ ਲੱਗਣ ਦੇ ਕਾਬਲ ਹੈ, ਉਹਦੇ ਤੱਕ ਇਹ ਵੀਡੀਓ ਨਾ ਪਹੁੰਚੀ ਤਾਂ ਹੋ ਸਕਦਾ ਵੀ ਇਹ ਸਾਡੀ ਘਾਟ ਰਹਿ ਜੇ। ਬਾਬਿਆਂ ਵੱਲੋਂ ਕੋਸ਼ਿਸ਼ ਦੇ ਵਿੱਚ, ਬਾਬਿਆਂ ਦੀ ਟੀਮ ਵੱਲੋਂ ਕੋਸ਼ਿਸ਼ ਦੇ ਵਿੱਚ ਕੋਈ ਕਮੀ ਨਹੀਂ। ਮੈਂ ਤੁਹਾਡੀ ਗੱਲ ਕਰਾਉਣਾ ਬਾਈ ਜਗਦੇਵ ਮਾਨ, ਜਿਨ੍ਹਾਂ ਨੇ ਲਿਖਾਰੀਆਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਂ, ਉਹ ਵੀ ਜਾਣਕਾਰੀ ਦੇਣਗੇ, ਬਾਬਾ ਹਰਬੰਸ ਸਿੰਘ ਵੀ ਜਾਣਕਾਰੀ ਦੇਣਗੇ।
ਆਹ ਸਾਰੇ ਕਮਰੇ ਤੇ ਆਹ ਸਾਰੇ ਗਰਾਊਂਡ ਮੈਂ ਤਾਂ ਦਿਖਾ ਰਿਹਾ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜਗ੍ਹਾ ਤੋਂ ਇੱਥੋਂ ਸੱਜਣੋਂ ਅਫਸਰ ਪੈਦਾ ਹੋਣੇ ਆ ਤੇ ਕੋਈ ਅਫਸਰ ਆਊਗਾ ਬਣ ਕੇ ਵਰਦੀ ਪਾ ਕੇ ਇਸੇ ਜਗ੍ਹਾ ਤੇ, ਉਹ ਖਬਰ ਵੱਡੀ ਬਣੂਗੀ। ਪਰ ਉਹ ਖਬਰ ਵੱਡੀ ਬਣਾਉਣ ਲਈ ਤੁਹਾਡੇ ਸ਼ੇਅਰ ਦੀ ਲੋੜ ਆ। ਮੈਂ ਨਾ ਸਾਰੇ ਪੰਜਾਬ ਵਾਲੇ ਲੋਕਾਂ ਨੂੰ ਵਧਾਈ ਦੇਣੀ ਚਾਹੁੰਦਾ ਇੱਕ ਗੱਲ ਦੀ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਪਵਿੱਤਰ ਸੋਚ ਦੇ ਨਾਲ ਇੱਕ ਪਵਿੱਤਰ ਲੰਗਰ ਲੱਗਣ ਜਾ ਰਿਹਾ। ਜਿਹੜਾ ਸਾਡਾ ਸ਼ਿਕਵਾ ਸੀ ਕਿ ਸਾਡੇ ਬੱਚੇ ਬਾਹਰ ਜਾ ਰਹੇ ਆ, ਸਾਡੇ ਬੱਚੇ ਸਾਡੇ ਪੰਜਾਬ ਦੇ ਵਿੱਚ ਅਫਸਰ ਆ ਜਿਹੜੇ ਉਹ ਹੋਰ ਸੂਬਿਆਂ ਦੇ ਆ ਕੇ ਸਾਡੇ ਤੇ ਰੋਹ ਮਾਰਦੇ ਆ, ਉਹ ਸਾਰੀ ਚੀਜ਼ ਨੂੰ ਧਿਆਨ 'ਚ ਰੱਖ ਕੇ ਬਾਬਾ ਹਰਬੰਸ ਸਿੰਘ ਜੀ ਨਾਨਕਸਰ ਵਾਲਿਆਂ ਨੇ ਇੱਕ ਬਹੁਤ ਵੱਡਾ ਨੇਕ ਸੋਚ ਨਾਲ ਉਪਰਾਲਾ ਕੀਤਾ। ਇਹ ਉਹਨਾਂ ਦੀ ਟੀਮ ਖੜੀ ਆ, ਮੇਰੇ ਨਾਲ ਬਾਈ ਜਗਦੇਵ ਮਾਨ ਖੜੇ ਆ, ਜਿਨ੍ਹਾਂ ਦਾ ਬਹੁਤ ਵੱਡਾ ਗਾਇਕ ਇੰਡਸਟਰੀ ਦੇ ਵਿੱਚ, ਲੇਖਕਾਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਂ। ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਕਿ ਨਾਨਕਸਰ ਦੇ ਵਿੱਚ ਇੱਕ ਅਕੈਡਮੀ ਖੁੱਲ੍ਹਣ ਜਾ ਰਹੀ ਹੈ। ਬਾਬਾ ਜੀ ਆਪਣੇ ਨਾਲ ਹੈ। ਆਪਾਂ ਬਾਈ ਮਾਨ ਸਾਹਿਬ ਹੋਣਾ ਤੋਂ ਸਾਰਿਆਂ ਤੋਂ ਆਪਾਂ ਜਾਣਕਾਰੀ ਲੈਂਦੇ ਆ। ਬਾਬਾ ਜੀ ਹੁਣਾਂ ਨੂੰ, ਬਾਬਾ ਜੀ ਫਤਿਹ ਅਰਜ਼ਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਬਣਨ ਜਾ ਰਿਹਾ ਨਾਨਕਸਰ ਦੇ ਵਿੱਚ?
ਧੰਨ ਧੰਨ ਬਾਬਾ ਨਾਨਕ ਸਿੰਘ ਜੀ ਮਹਾਰਾਜ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਧੰਨ ਧੰਨ ਬਾਬਾ ਮੰਤ ਪ੍ਰਤਾਪ ਸਿੰਘ ਇਹਨਾਂ।
ਜੀ, ਜੀ,
ਇਸ ਕਰਕੇ ਅਸੀਂ ਬਾਹਰਲੇ ਮੁੰਡੇ ਸਾਡੇ ਕੋਲੇ ਆਉਂਦੇ ਆ, ਕਹਿੰਦੇ ਵੀ ਅਸੀਂ ਬਾਹਰ ਜਾਣਾ, ਕੋਈ ਪੈਲੀਆਂ ਧਰ ਕੇ ਜਾਂਦਾ, ਕੋਈ ਕਰਜ਼ ਚੱਕ ਕੇ ਜਾਂਦਾ, ਅਤੇ ਫਿਰ ਉੱਥੇ ਜਾ ਕੇ ਦਿਹਾੜੀਆਂ ਕਰਦੇ ਆ।
ਜੀ, ਜੀ ਜੀ, ਜੀ
ਇਹ ਅਸੀਂ ਫਿਰ ਸੋਚਿਆ ਵੀ ਇਹਨਾਂ ਵਾਸਤੇ ਕੋਈ ਸੋਚੀਏ।
ਜੀ।
ਫਿਰ ਬਾਹਰੋਂ ਵੀ ਕੋਈ ਵਿਆਹ ਕਰਾ ਕੇ ਜਾਂਦਾ, ਫਿਰ ਵੀ ਸਿਆਪੇ ਪੈ ਜਾਂਦੇ, ਤੁਹਾਨੂੰ ਪਤਾ ਹੀ ਆ ਬਾਹਰ ਕੀ ਪੈਂਦੇ ਆ।
ਜੀ ਜੀ।
ਉਹ ਵੀ ਹਿਸਾਬ ਨਾਲ ਵੀ ਉੱਥੇ ਆਪਾਂ ਅਕੈਡਮੀ ਖੋਲ੍ਹੀਏ ਵੀ ਜਿਹਦੇ ਵਿੱਚੋਂ ਮੁੰਡੇ ਪੜ੍ਹੇ ਲਿਖੇ ਲੈਣੇ ਇਹਦੇ ਵਿੱਚ, ਵੀ ਅਕੈਡਮੀ ਖੋਲ੍ਹ ਕੇ ਵੀ ਇਹਦੇ ਵਿੱਚ ਬਾਹਰ ਦਾ ਖਿਆਲ ਨਾ ਕਰਨ, ਇੱਥੇ ਸਾਡੇ ਬੱਚੇ ਅਫਸਰ ਬਣਨ।
ਜੀ, ਜੀ ਜੀ, ਜੀ ਜੀ।
ਅਤੇ ਇਸ ਕਰਕੇ ਆ ਵੀ ਬਾਕੀ ਬਾਬਾ ਨਾਨਕਸਰ, ਬਾਬਾ ਨਾਨਕ ਸਿੰਘ ਜੀ ਮਹਾਰਾਜ ਦਾ ਨਾਂ ਉੱਚਾ ਹੋਵੇ, ਅਗਲਾ ਅੱਗੇ ਜਾ ਕੇ ਕਹੂਗਾ ਵੀ ਅਸੀਂ ਨਾਨਕਸਰ ਪੜ੍ਹ ਕੇ ਆਏ ਹਾਂ, ਵੀ ਅਫਸਰ ਬਣਨ ਸਾਡੇ ਬੱਚੇ।
ਇਹ ਜੀ ਜੀ ਜੀ, ਬਹੁਤ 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 ਪਵਿੱਤਰ, ਚੰਗਾ ਲੱਗਿਆ ਜੀ। ਇਹ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਇਸ ਚੀਜ਼ ਲਈ ਲੋੜ ਵੀ ਆ, ਕਿਉਂਕਿ ਸਾਨੂੰ ਅਫਸਰਾਂ ਦੀ ਹੋਰ ਸੂਬੇ ਤੋਂ ਲਿਆਉਣੇ ਪੈਂਦੇ ਅਫਸਰ, ਅੱਜ ਸਾਡੇ ਲੋੜ ਆ ਅਫਸਰਾਂ ਦੀ ਬਾਬਾ ਜੀ। ਤੇ
ਅਤੇ ਬਾਕੀ ਸਾਡੇ ਬੱਚੇ ਬਾਹਰ ਦਿੱਲੀ ਜਾ ਕੇ ਜਾਂਦੇ ਸੀ, ਚੰਡੀਗੜ੍ਹ ਪੜ੍ਹਦੇ, ਕਿੰਨਾ ਕਿੰਨਾ ਖਰਚਾ ਆਉਂਦਾ।
ਜੀ ਜੀ
ਇੱਥੇ ਫੀਸ ਵੀ ਘੱਟ ਤੋਂ ਘੱਟ ਆ, ਗਰੀਬ ਬੱਚੇ ਦੀ ਫਰੀ ਆ, ਰਿਹਾਇਸ਼ ਫਰੀ ਦੇਵਾਂਗੇ ਅਤੇ ਖਾਣ ਪਾਣ ਫਰੀ ਦੇਵਾਂਗੇ ਗਰੀਬ ਬੱਚਿਆਂ ਨੂੰ, ਰਿਹਾਇਸ਼ ਵੀ ਖਾਣ ਪਾਣ ਫਰੀ, ਰਿਹਾਇਸ਼ ਫਰੀ ਦੇਵਾਂਗੇ।
ਜੀ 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 ਜੀ।
ਅਤੇ ਵੀ ਸਾਡੇ ਬੱਚੇ ਬਾਹਰਲਾ ਨਾ ਹੀ ਨਾ ਜਾਣਾ ਸੀ ਵੀ ਬਾਹਰ ਇੱਥੇ ਰਹਿਣ, ਇੱਥੇ ਅਫਸਰ ਬਣ ਕੇ ਜਾ ਕੇ ਆਪਣਾ ਘਰੇ ਰਹਿਣ ਵਾਲੇ ਆਪਦੇ।
ਬਹੁਤ ਬਹੁਤ ਧੰਨਵਾਦ ਜੀ। ਮਾੜਾ ਜਿਹਾ ਮਾਨ ਸਾਹਿਬ ਤੁਹਾਡੇ ਤੋਂ ਵੀ ਪੁੱਛ ਲਾਂ, ਜਾਣਕਾਰੀ ਲੈ ਲਾਂ। ਬਾਬਾ ਜੀ ਰੁਕ ਜਾਓ ਜੀ ਇੱਕ ਮਿੰਟ, ਆਪਾਂ ਮਾਨ ਸਾਹਿਬ ਤੋਂ ਵੀ ਜਾਣਕਾਰੀ ਲੈ ਲਈਏ। ਮਾਨ ਸਾਹਿਬ, ਕਿੰਨੇ ਬੱਚੇ ਪੜ੍ਹਨ ਲੱਗ ਸਕਦੇ ਆ ਇੱਕ ਸਾਲ 'ਚ, ਪਹਿਲੇ ਸਮੈਸਟਰ ਜਦੋਂ ਸ਼ੁਰੂ ਹੋਊਗਾ, ਤੇ ਇੱਕ ਕਿਹੜੇ ਕਿਹੜੇ ਕੋਰਸ ਆ ਜੀ ਜਿਹੜੇ ਇੱਥੇ ਮਿਲਣਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਹਰਬੰਸ ਸਿੰਘ ਜੀ ਦਾ ਬਹੁਤ ਵੱਡਾ ਉਪਰਾਲਾ ਜੀ।
ਜੀ।
ਇਹਨਾਂ ਦੀ ਸੋਚ ਨੂੰ ਮੈਂ ਸਲਾਮ ਕਰਦਾ। ਇਹਨਾਂ ਨੇ ਕਿਹਾ ਕਿ ਮੈਨੂੰ ਮੇਰੀ ਡਿਊਟੀ ਲਾਈ ਇਹਨਾਂ ਨੇ ਕਿ ਆਪਾਂ ਆਹ ਕੰਮ ਕਰਨਾ ਵੀ ਬੱਚੇ ਬਾਹਰ ਜਾਂਦੇ ਆ ਤੇ ਇਹ ਕਹਿੰਦੇ ਵੀ ਕਿਵੇਂ ਹੋਊਗਾ।
ਜੀ ਜੀ
ਮੈਂ ਕਿਹਾ ਜੀ ਤੁਸੀਂ ਆਸ਼ੀਰਵਾਦ ਦਿਓ, ਨਾਲ ਖੜੋ, ਬਾਕੀ ਅਸੀਂ ਤਿਆਰ ਹਾਂ। ਫਿਰ ਮੈਂ ਇਹਨਾਂ ਕੋਲੇ ਕੈਲ ਬਾਈ ਜੀ ਕੋਲੇ ਗੱਲ ਕੀਤੀ, ਇਹਨਾਂ ਨੇ ਉਦੋਂ ਹੀ ਕੱਢ ਕੇ ਪੈਸੇ ਮੈਨੂੰ ਫੜਾਏ, ਕਹਿੰਦੇ ਤੂੰ ਸੋਚਣਾ ਨਹੀਂ, ਇਹ ਕੰਮ ਸ਼ੁਰੂ ਕਰ ਦਿਓ ਬਸ।
ਜੀ ਜੀ ਜੀ
ਤੇ ਅਸੀਂ ਉਦੋਂ ਹੀ ਕੰਮ ਕਰਤਾ ਸ਼ੁਰੂ। ਬਾਬਾ ਜੀ ਨੂੰ ਦੱਸਿਆ, IAS IFS ਜਿਹੜੇ ਅੰਬੈਸਡਰ ਬਣਦੇ ਆ ਬਾਹਰ, IPS ਜਿਹੜੇ SSP ਲੱਗਦੇ ਆ, IAS ਤੇ DC ਲੱਗਦੇ ਆ।
ਜੀ ਜੀ ਜੀ
DC ਸਭ ਤੋਂ ਛੋਟੀ ਪੋਸਟ ਆ IAS ਅਫਸਰ ਦੀ ਵੀ।
ਜੀ।
ਹਾਂਜੀ, ਉਹਤੋਂ ਉੱਤੇ ਬਾਕੀ ਤੁਸੀਂ ਲਾ ਲਓ ਹਿਸਾਬ ਵੀ DC ਤੋਂ ਉੱਪਰ ਲੈਵਲ ਜਾਂਦਾ ਫਿਰ ਸਾਰਾ ਕਮਿਸ਼ਨਰ ਬਣਦਾ।
ਤੇ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਪਤਾ ਐਂ ਲੱਗਦਾ ਹੁੰਦਾ ਵੀ ਤੂੰ ਡੀਸੀ ਲੱਗਿਆ, ਆਪਾਂ ਨੂੰ ਡੀਸੀ ਕੋਈ ਵੱਡਾ ਲੱਗਦਾ।
ਹਾਂ, DC ਲੱਗਾ। ਹਾਂਜੀ ਹਾਂਜੀ ਹਾਂਜੀ, IAS ਦੀ ਸਭ ਤੋਂ ਛੋਟੀ ਪੋਸਟ DC ਹੈ।
ਹਾਂਜੀ ਜੀ
ਉਦੋਂ ਉੱਪਰ ਫਿਰ ਸਰਕਾਰ ਹੀ DC IAS ਅਫਸਰ ਚਲਾਉਂਦੇ ਆ, ਐਕਚੁਅਲੀ ਦੇਸ਼ ਨੂੰ ਚਲਾਉਂਦੇ ਜਿਹੜੇ ਸਰਕਾਰ ਚਲਾਉਂਦੀ।
ਜੀ
ਤੇ ਫਿਰ ਬਾਬਾ ਜੀ ਕਹਿੰਦੇ ਵੀ ਇੱਥੇ ਹੀ ਕਰਨੇ ਆ, ਕਿਉਂਕਿ ਚੰਡੀਗੜ੍ਹ ਜਾਂ ਦਿੱਲੀ ਜਾਂਦੇ ਆ, ਉੱਥੇ ਲੱਖਾਂ ਰੁਪਈਆ ਲੱਗ ਜਾਂਦਾ, ਆਮ ਬੰਦਾ ਤਾਂ ਸੋਚ ਹੀ ਨਹੀਂ ਸਕਦਾ ਉਹਦੀ ਕੋਚਿੰਗ ਲੈਣ ਵਾਸਤੇ।
ਜੀ ਜੀ ਜੀ
ਤੇ ਬਾਬਾ ਜੀ ਨੇ ਫਿਰ ਇੱਥੇ ਕੀਤਾ, ਇੱਥੇ 2-2.5 ਕਰੋੜ ਰੁਪਈਆ ਲੱਗਣਾ ਜਿਹੜਾ ਇਹ ਸਾਰੀ ਅਕੈਡਮੀ ਜਿਹੜੀ ਤਿਆਰ ਹੋ ਜਾਣੀ ਹੈ।
ਜੀ
ਐਤਕੀ ਮਈ ਤੋਂ ਅਸੀਂ ਕਲਾਸਾਂ ਸ਼ੁਰੂ ਕਰ ਦੇਣੀਆਂ।
ਜੀ।
ਦਿੱਲੀ ਤੋਂ ਟੀਚਰ ਅਸੀਂ ਹਾਇਰ ਕਰ ਲਏ ਆ, ਜਿਹੜੇ ਹਾਇਰ ਜਿਨ੍ਹਾਂ ਦੇ ਪੜ੍ਹਾਏ ਹੋਏ ਬੱਚੇ ਬਹੁਤ ਅਫਸਰ ਲੱਗੇ ਆ, ਵੱਡੇ ਵੱਡੇ ਸੈਕਟਰੀ ਲੱਗੇ ਆ, DC ਤਾਂ ਪਤਾ ਹੀ ਨਹੀਂ ਕਿੰਨੇ ਕਾ ਕਿੰਨੇ ਕਾ SSP ਲੱਗੇ ਆ, DGP ਲੱਗੇ ਆ, ਉਹਨਾਂ ਦੇ ਪੜ੍ਹਾਏ ਹੋਏ ਬੱਚੇ।
ਵਾਹ। ਜੀ
ਤੇ ਉਹ ਅਸੀਂ ਹਾਇਰ ਕੀਤੇ ਆ ਇੱਥੇ ਪੜ੍ਹਾਉਣ ਵਾਸਤੇ, ਇੱਥੇ ਹੀ ਰਹਿਣਗੇ, ਇੱਥੇ ਰਿਹਾਇਸ਼ਾਂ ਉਹਨਾਂ ਦੀਆਂ ਬਣੀਆਂ, ਤਿਆਰ ਕੀਤਾ ਸਾਰਾ ਸਿਸਟਮ ਤੇ ਬਾਬਾ ਜੀ ਦੀ ਵੱਲੋਂ ਸਾਰਾ ਕੀਤਾ ਗਿਆ ਪ੍ਰਬੰਧ ਉਹਦਾ।
ਜੀ ਜੀ।
ਤੇ ਫਿਰ ਇੱਥੇ ਵਰਲਡ ਲੈਵਲ ਦੀ ਜਿਹੜੀ ਲਾਇਬ੍ਰੇਰੀ ਜਿਹੜੀ ਬਣਨੀ ਹੈ।
ਅੱਛਾ ਜੀ।
ਹਾਂਜੀ, ਤੇ ਇੱਥੇ ਹਰ ਬੱਚੇ ਦਾ ਆਪਣਾ ਕੈਬਨ ਹੋਊਗਾ, ਜਿਹਨੇ ਪੜ੍ਹਨ ਬੈਠਣਾ ਉਹ ਭਲਾ 12 ਘੰਟੇ ਪੜ੍ਹੀ ਜਾਵੇ, 24 ਘੰਟੇ ਪੜ੍ਹੀ ਜਾਵੇ, ਉਹਨੂੰ ਕੋਈ ਡਿਸਟਰਬ ਨਹੀਂ ਕਰੂਗਾ।
ਜੀ।
ਉਹਦਾ ਆਪਣਾ ਕੈਬਨ ਹੋਊਗਾ, ਆਪਣੇ ਕੈਬਨ 'ਚ ਪੜ੍ਹੂਗਾ। ਇੱਕ ਬੱਚੇ ਦੇ ਕੈਬਨ 'ਤੇ 20 ਤੋਂ 25 ਹਜ਼ਾਰ ਰੁਪਈਆ ਲੱਗਣਾ।
ਉਹ ਅਲੱਗ-ਅਲੱਗ ਕੈਬਨ ਜੇ ਬਣਨੇ ਆ।
ਅਲੱਗ-ਅਲੱਗ ਬਣੇ, ਉਹਨਾਂ ਦੇ ਆਪ ਦਾ ਤਰੀਕਾ ਪੜ੍ਹਨਾ, ਉਹਨਾਂ ਨੇ ਆਪ ਦਾ ਪੜ੍ਹਨਾ ਬਸ, ਉੱਥੇ ਕੋਈ ਉਹਨੂੰ ਡਿਸਟਰਬੈਂਸ ਨਹੀਂ ਹੋਊਗੀ।
ਜੀ ਜੀ
ਤੇ ਉਹੀ ਇਹ ਅਸੀਂ ਜਿਹੜਾ ਸ਼ੁਰੂਆਤੀ ਹੈ ਲਾਇਬ੍ਰੇਰੀ ਵਾਲਾ ਸਿਸਟਮ ਹੈ ਜਿਹੜਾ, ਇਹ ਅਸੀਂ 100 ਬੱਚੇ ਦਾ ਬਣਾਉਣ ਲੱਗੇ, 25 ਤੋਂ 30 ਲੱਖ ਰੁਪਈਆ ਦੇ ਤੇ ਜਿਹੜਾ ਕੈਬਨ ਤੇ ਖਰਚਾ ਆਉਣਾ, ਬਾਕੀ ਦਾ ਜਿਹੜਾ ਹੋਰ ਅਲੱਗ-ਅਲੱਗ ਸਿਸਟਮ ਆ ਜਿਹੜਾ।
ਜੀ ਜੀ
ਤੇ ਉਦੋਂ ਇਲਾਵਾ ਜਿਹੜਾ ਹੈਗਾ ਫਿਰ ਅਸੀਂ ਕਲਾਸਰੂਮ ਬਣਿਆ ਵਾ ਜਿਹੜਾ ਸਾਡੇ ਕੋਲੇ ਫਿਲਹਾਲ ਅਸੀਂ 120 ਬੱਚਿਆਂ ਦਾ ਜਿਹੜਾ ਕਲਾਸਰੂਮ ਸਾਡਾ ਤਿਆਰ ਆ, ਇਸ ਸਾਲ ਜਿਹੜਾ ਅਸੀਂ ਸਟਾਰਟ ਕਰਨ ਲੱਗੇ।
ਜੀ। ਕਲਾ ਜੀ ਜੀ ਜੀ
ਵੈਸੇ ਜਿਹੜੀ ਬਾਬਾ ਜੀ ਦੀ ਸੋਚ ਆ ਕਿ ਹਰੇਕ ਪਿੰਡ ਦੇ ਵਿੱਚੋਂ ਵੀ 2 ਤੋਂ 4 ਬੱਚੇ ਘੱਟੋ ਘੱਟ ਆਉਣ ਤੇ ਆਪਣੇ ਜਿਹੜਾ ਇਲਾਕੇ ਦਾ ਹੈਗਾ 200 ਪਿੰਡ ਆ, ਵੀ 800 ਤੋਂ 1000 ਬੱਚੇ ਦੀ ਅਸੀਂ ਜਿਹੜੀ ਆ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਕੋ ਟਾਈਮ ਕੋਚਿੰਗ ਲੈ ਸਕਦੇ ਆ।
ਜੀ ਜੀ ਜੀ। ਵਾਹ।
ਇਸ ਤਰੀਕੇ ਦਾ ਅਸੀਂ ਪ੍ਰਬੰਧ ਜਿਹੜਾ ਕਰਨ ਲੱਗੇ ਆ। ਫਿਲਹਾਲ ਇਸ ਸਾਲ ਅਸੀਂ 100 ਕੁ ਬੱਚੇ ਦਾ ਲੈ ਕੇ ਚੱਲਾਂਗੇ ਤਾਂ ਕਿ ਸ਼ੁਰੂਆਤ ਆ ਤੇ ਕਾਫੀ ਸਾਨੂੰ ਉਹਦੇ 'ਚ ਮੁਸ਼ਕਲਾਂ ਵੀ ਕਰਨੀ ਤਾਂ ਸਾਹਮਣਾ, ਬਾਕੀ ਪੈਸਾ ਬਹੁਤ ਲੱਗਣਾ।
ਜੀ ਜੀ
ਅਸੀਂ ਬੇਨਤੀ ਵੀ ਕਰਦੇ ਹਾਂ ਪੰਚਾਇਤਾਂ ਨੂੰ ਬਾਬਾ ਜੀ ਵੱਲੋਂ ਵੀ ਕਿ ਪੰਚਾਇਤਾਂ ਬੱਚੇ ਅਡਾਪਟ ਕਰ ਲੈਣ, ਜਿੰਨੇ 'ਚ ਉੱਥੇ ਇੱਕ ਬੱਚਾ ਪੜ੍ਹਦਾ ਸੀ, ਉਨੇ ਦੇ ਵਿੱਚ ਤੁਹਾਡੇ 4 ਤੋਂ 5 ਬੱਚੇ ਅਸੀਂ ਪੜ੍ਹਾ ਦਿਆਂਗੇ।
ਜੀ। ਹਾਂਜੀ। ਜੀ ਜੀ
ਮਤਲਬ ਜਿੱਥੇ ਉੱਥੇ ਦਿੱਲੀ ਚੰਡੀਗੜ੍ਹ ਜਾ ਕੇ ਇੱਕ ਬੱਚਾ ਤੁਹਾਡਾ, ਇੱਕ ਬੱਚੇ ਦੀ ਫੀਸ ਆ, ਉਹਦੇ 'ਤੇ ਅਸੀਂ 4-5 ਬੱਚੇ ਇੱਥੇ ਅਸੀਂ ਪੜ੍ਹਾ ਸਕਦੇ ਹਾਂ।
ਜੀ ਜੀ
ਤੇ ਪੰਚਾਇਤਾਂ ਨੂੰ ਕੋਈ ਪਿੰਡ ਨੂੰ, ਪਿੰਡ ਲੈਵਲ ਤੇ ਕੋਈ ਬੰਦਾ ਜੇ 2 ਲੱਖ ਰੁਪਈਆ ਪਿੰਡ ਵਾਲਿਆਂ ਨੂੰ ਕਹਿ ਦਈਏ ਵੀ ਭਾਈ ਤੁਸੀਂ 2 ਲੱਖ ਰੁਪਈਆ ਇਕੱਠਾ ਕਰਕੇ ਸਾਲ ਦਾ ਇੱਕ ਵਿੱਦਿਆ ਦੇ ਲੰਗਰ 'ਚ ਪਾਉਣਾ, ਕੋਈ ਵੱਡੀ ਗੱਲ ਨਹੀਂ ਹੈ।
ਜੀ ਜੀ
ਤੇ ਅਸੀਂ ਚਾਹੁੰਦੇ ਹਾਂ ਕਿ ਬਾਬਾ ਜੀ ਵੱਲੋਂ ਬਹੁਤ ਪੈਸਾ ਸਾਰਾ ਲਾਇਆ ਜਾ ਰਿਹਾ ਬੜਾ ਵੱਡੇ ਲੈਵਲ ਤੇ, ਪਰ ਜਿਹੜੀ ਇਹ ਚੀਜ਼ ਆ, ਕਿਉਂਕਿ ਤਨਖਾਹਾਂ ਹਰੇਕ ਸਾਲ 60 ਤੋਂ 70 ਲੱਖ ਰੁਪਈਆ ਤਨਖਾਹਾਂ ਹੀ ਚਲੀਆਂ ਜਾਣੀਆਂ ਪ੍ਰੋਫੈਸਰ ਸਾਹਿਬ ਦੀਆਂ, ਬਾਕੀ ਹੋਰ ਸਾਰੇ ਸਿਸਟਮ ਤੇ ਖਰਚੇ ਉਹ ਬੜੇ ਆ।
ਜੀ
ਵਰਲਡ ਲੈਵਲ ਦੀਆਂ ਕਿਤਾਬਾਂ ਜਿਹੜੀਆਂ ਉਹ ਇੱਥੇ ਹੋਣਗੀਆਂ, ਹਾਜ਼ਰ ਹੋਊਗੀ, ਜਿਹੜੀਆਂ ਤੁਹਾਨੂੰ ਮਤਲਬ ਮਹਿੰਗੇ ਤੋਂ ਮਹਿੰਗੇ ਕਾਲਜ ਦੇ ਸਕੂਲਾਂ ਦੇ ਵਿੱਚ ਜਾਂ ਜਿੱਥੇ ਵਰਲਡ ਲੈਵਲ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਕਿਤਾਬਾਂ ਪਈਆਂ, ਉਹ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਉਹ ਮਿਲਣਗੀਆਂ।
ਜੀ ਜੀ ਜੀ
ਇਹ ਸਾਰਾ ਉਹਦਾ ਪ੍ਰਬੰਧ ਕੀਤਾ ਬਾਬਾ ਜੀ ਨੇ।
ਜੀ
ਤੇ ਇਸ ਕਰਕੇ ਅਸੀਂ ਪੰਚਾਇਤਾਂ ਨੂੰ ਵੀ, ਪਿੰਡਾਂ ਦੇ ਮੋਹਤਬਾਰ ਸੱਜਣਾਂ ਨੂੰ, NRI ਜਿੰਨੇ ਵੀ ਸਾਡੇ ਬੰਦੇ ਆ ਨਾਲ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਬਾਬਾ ਜੀ ਵੱਲੋਂ ਵੀ ਉਹ ਆਉਣ, ਜੁੜਨ, ਨਾਲੇ ਤਾਂ ਬੱਚਿਆਂ ਨੂੰ ਅਡੋਪਟ ਕਰਨ, ਆਪ ਦਾ ਬੱਚਾ ਅਡੋਪਟ ਕਰਕੇ ਉਹਨੂੰ ਪੜ੍ਹਾਉਣ।
ਜੀ ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡਾਂ 'ਚੋਂ ਵੀ ਬੱਚੇ DC ਲੱਗਣ, ਵੱਡੇ ਵੱਡੇ ਅਫਸਰ ਲੱਗਣ, SSP ਲੱਗਣ, ਤਾਂ ਕਿ ਜਿਹੜੀ ਸਰਕਾਰ ਆ, ਜਿਹੜੀ ਸਾਡੀ ਗੱਲ ਆ, ਜਿਹੜੀ ਪੰਜਾਬੀਆਂ ਦੀ ਗੱਲ ਅਸੀਂ ਚਾਹੁੰਦੇ ਹਾਂ ਵੀ ਸਾਡੀ ਸੁਣੀ ਨਹੀਂ ਜਾਂਦੀ, ਉੱਥੇ ਉਹ ਸਾਡੇ ਰੀਪ੍ਰਜੈਂਟ ਬਣ ਕੇ ਉੱਥੇ ਜਾਣ।
ਵਾਹ। ਜੇ ਬਾਹਰਲੇ ਸੂਬੇ ਦਾ ਸਾਡੇ ਅਫਸਰ ਲੱਗ ਸਕਦਾ, ਅਸੀਂ ਵੀ ਫਿਰ ਬਾਹਰਲੇ ਸੂਬੇ 'ਚ ਅਫਸਰ ਲਵਾ ਸਕਦੇ ਹਾਂ।
ਬਿਲਕੁਲ ਜੀ,
ਅਸੀਂ ਵੀ ਬਾਹਰਲੇ ਸੂਬੇ 'ਚ ਅਫਸਰ ਲਵਾ ਸਕਦੇ ਹਾਂ। ਕਾਰਨ ਕੀ ਹੈ ਕਿ ਅਸੀਂ ਪਨੀਰੀ ਨਹੀਂ ਤਿਆਰ ਕਰ ਰਹੇ।
ਹਾਂਜੀ। ਇੱਕ ਦਿਨ, ਹਾਂਜੀ ਸੁਖਜਿੰਦਰ ਜੀ, ਇੱਕ ਹੋਰ ਤੁਹਾਨੂੰ ਮੈਂ ਦੱਸਦਾ ਵੱਡੀ ਗੱਲ।
ਸਾਡੇ ਕੋਲ ਕਾਬਲ ਲੋਕ ਹੈਗੇ, ਅਸੀਂ ਪਨੀਰੀ ਨਹੀਂ ਤਿਆਰ ਕਰ ਰਹੇ। ਜੀ
ਅਸੀਂ ਪਤਾ ਕਿ ਸਾਊਥ ਦੇ ਵਿੱਚ ਨਾ 9th class ਜਦੋਂ 9ਵੀਂ ਕਰ ਲੈਂਦੇ ਬੱਚੇ, ਤੇ ਉਹਨਾਂ ਨੂੰ ਉਹ ਛੱਡ ਦਿੰਦੇ ਆ ਕੋਚਿੰਗ ਸੈਂਟਰ 'ਚ।
ਜੀ ਜੀ
9ਵੀਂ ਤੋਂ ਬਾਅਦ ਫਿਰ ਉਹ, ਕਿਉਂਕਿ 21 ਸਾਲ ਦਾ ਬੱਚਾ ਅਟੈਂਪਟ ਕਰ ਸਕਦਾ ਇਹਨੂੰ ਜਿਹੜਾ ਟੈਸਟ ਦੇਣਾ ਹੁੰਦਾ, ਤੇ ਇਹਦੀ ਉਹ 21 ਤੋਂ 32 ਸਾਲ ਦੀ ਜਨਰਲ ਕੈਟਾਗਰੀ ਦਾ 32 ਸਾਲ ਤੱਕ ਟੈਸਟ ਦੇ ਸਕਦਾ।
ਜੀ ਜੀ ਜੀ
ਤੇ ਉਹ ਜਦੋਂ 9ਵੀਂ ਤੋਂ ਬਾਅਦ ਹੀ ਕਰਨਾ, ਤੇ ਉਹ ਪਹਿਲੇ ਪਹਿਲੇ ਅਟੈਂਪਟ 'ਚ ਹੀ ਕੱਢ ਕੇ ਪਰਾਂ ਮਾਰਦੇ ਆ ਟੈਸਟ, ਕਿਉਂਕਿ ਉਹਨਾਂ ਨੂੰ 4 ਸਾਲ ਮਿਲ ਜਾਂਦੇ ਆ BA ਕਰਨ ਤੋਂ, ਗ੍ਰੈਜੂਏਸ਼ਨ, BA ਨਹੀਂ ਸੌਰੀ, ਮੈਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਤੁਸੀਂ ਟੈਸਟ ਦੇ ਸਕਦੇ ਆ, 21 ਸਾਲ ਦਾ ਉਮਰ ਤੇ ਗ੍ਰੈਜੂਏਸ਼ਨ।
ਜੀ ਜੀ ਜੀ
ਤੇ ਉਹ ਜਦੋਂ 9ਵੀਂ ਤੋਂ ਪੜ੍ਹਨ ਲੱਗੇ ਹੁੰਦੇ ਆ, ਉਹ ਉਹਨਾਂ ਨੂੰ ਕੁਛ ਨਹੀਂ, ਸਾਨੂੰ ਪਤਾ ਹੀ ਨਹੀਂ ਹੈ, ਅਸੀਂ BA ਕਰਕੇ ਜਾਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਸੋਚਦੇ ਹਾਂ ਵੀ ਹੁਣ ਅਸੀਂ ਕਰ ਲਈਏ। ਤੇ ਹੁਣ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਕੂਲ ਵਾਲੇ ਬੱਚਿਆਂ ਨੂੰ ਪਲੱਸ 2 ਕਰਨ ਤੋਂ ਬਾਅਦ, ਘੱਟੋ ਘੱਟ ਪਲੱਸ 2 ਕਰਨ ਤੋਂ ਬਾਅਦ ਹੀ ਸਾਡੇ ਕੋਲੇ ਆ ਜਾਓ ਇੱਥੇ, ਤੇ ਉਹਨਾਂ ਦੀ ਸ਼ਾਮ ਨੂੰ ਕਲਾਸਾਂ ਲੱਗਿਆ ਕਰਨਗੀਆਂ, ਆਪਦਾ ਸਕੂਲ ਜਾਓ, ਉਸ ਤੋਂ ਬਾਅਦ 3 ਘੰਟੇ ਅਸੀਂ ਇੱਥੇ ਪੜ੍ਹਾਇਆ ਕਰਨਗੇ।
ਜੀ ਜੀ ਜੀ।
ਦੋ ਸਾਡੇ ਕੋਚਿੰਗ ਸੈਂਟਰ ਜਿਹੜੇ ਸਵੇਰੇ, ਇੱਕ ਸਵੇਰੇ ਇੱਕ ਸ਼ਾਮ ਨੂੰ ਲੱਗਿਆ ਕਰੂਗਾ ਜਿਹੜਾ ਬੈਚ ਆ, ਤੇ ਉਹ ਕਰਨ। ਤੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਇੱਥੋਂ ਜਿਹੜੇ ਆ ਪੰਜਾਬ ਦੇ, ਸਾਡੇ ਜਗਰਾਉਂ ਇਲਾਕੇ ਦੇ ਆ, ਮੋਗਾ, ਲੁਧਿਆਣਾ, ਸਾਰਾ ਏਰੀਆ ਜਿਹੜਾ ਇਹ ਇੱਥੇ।
ਮਾਨ ਸਾਹਿਬ, ਇੱਕ ਤੁਹਾਡੀ ਗੱਲ ਚੋਂ ਗੱਲ ਆ, ਮੰਨ ਲਓ ਜਿਹੜਾ ਬੰਦਾ ਦੇਖ ਰਿਹਾ, ਉਹਨਾਂ ਦਾ ਬੱਚਾ, ਪਹਿਲੀ ਤਾਂ ਗੱਲ ਇਹ ਆ ਵੀ ਉਹ ਕਰਨ, ਉਹਨਾਂ ਦਾ ਬੱਚਾ ਅਫਸਰ ਲੱਗ ਜੇ, ਪਹਿਲੀ ਗੱਲ ਤਾਂ ਇਹ ਆ ਵੀ ਇਹ ਹੋ ਸਕਦਾ।
ਹਾਂਜੀ ਹਾਂਜੀ
ਦੂਜੀ ਗੱਲ ਆ, ਮੰਨ ਲਓ ਵੀ ਉਹਨਾਂ ਦਾ ਬੱਚਾ ਅਫਸਰ ਨਾ ਲੱਗਿਆ, ਉਹਨਾਂ ਦੇ ਬੱਚੇ ਦੇ ਅਫਸਰ ਦੇ ਉਸ ਬੱਚੇ ਦੇ ਫੇਲ ਹੋਣ ਤੋਂ ਬਾਅਦ ਵੀ ਮੰਨ ਲਓ ਫੇਲ ਹੀ ਹੋ ਗਿਆ, ਉਹਦੇ ਫਿਰ ਵੀ 5-7 ਅਫਸਰਾਂ ਨਾਲ ਲਿੰਕ ਹੋਣਗੇ, ਉਹ ਕਹਿ ਸਕੂਗਾ ਫਲਾਨਾ ਅਫਸਰ ਮੇਰੇ ਨਾਲ ਪੜ੍ਹਿਆ ਵਾ।
ਹਾਂਜੀ ਨਹੀਂ ਜੀ ਨਹੀਂ, ਉਹ ਵੀ ਉਹ ਗੱਲ ਉਹ ਤੁਹਾਡੀ ਗੱਲ ਆ। ਉਸ ਤੋਂ ਇਲਾਵਾ ਕੀ ਆ ਬਈ ਜਿੰਨੇ ਵੀ ਟੈਸਟ ਨੇ, ਇਹ ਸਭ ਤੋਂ ਉੱਪਰਲਾ ਟੈਸਟ ਆ।
ਹਾਂਜੀ ਜੀ ਜੀ
ਜਦੋਂ ਇਹ ਜਿਹਨੇ ਇਹ ਇੱਕ ਤਾਂ ਇਹ ਜਿਹਨੇ ਇਹਦੀ ਕੋਚਿੰਗ ਲੈ ਲਈ, ਉਹਨੂੰ ਲਾਈਫ ਦਾ ਸਰਕਾਰਾਂ ਕਿਵੇਂ ਚੱਲਦੀਆਂ ਸਾਰਾ ਸਿਸਟਮ ਸਮਝ ਆ ਜਾਣਾ।
ਜੀ, ਵਾਹ ਵਾਹ।
ਦੂਜੀ ਗੱਲ ਇਹ ਆ ਕਿ ਜਿੰਨੇ ਵੀ ਟੈਸਟ ਹੋਰ ਆਉਣੇ, ਪਟਵਾਰੀ ਤੋਂ ਲੈ ਕੇ ਉੱਪਰ ਤੱਕ, ਰੇਲਵੇ ਦੇ ਕਿੰਨੇ SDM ਲੱਗਣਾ, ਤਹਿਸੀਲਦਾਰ ਆ, ਤੇ ਉਹਨਾਂ ਨੂੰ ਫਿਰ ਉਹ ਚੁਟਕੀ ਨਾਲ ਪਾਰ ਕਰਨ, ਉਹਦੇ ਚਾਂਸ ਮਤਲਬ ਆਮ ਨਾਲੋਂ 80% ਚਾਂਸ ਵੱਧ ਜਾਂਦੇ ਆ ਦੂਜੇ ਟੈਸਟ ਜਿਹੜਾ ਉਹ ਕਰਨ ਦੇ।
ਜੀ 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 ਜੀ, ਵਾਹ ਵਾਹ ਵਾਹ
ਇੰਨੀ ਨੌਲੇਜ ਤੇ ਇੰਨਾ ਦਿਮਾਗ ਖੁੱਲ ਜਾਂਦਾ ਉਹਨਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਇਹ ਕੋਚਿੰਗ ਕਰ ਲਈ।
ਜੀ।
ਆਮ ਲੋਕਾਂ ਨੂੰ ਵੀ ਇਹ ਕਰਨੀ ਚਾਹੀਦੀ ਹੈ। ਇਹਦੇ 'ਚ ਚਲਾਉਣਾ, ਦੇਸ਼ ਕਿਵੇਂ ਚੱਲਦਾ ਉਹਦੀ ਸਮਝ ਆ ਜਾਂਦੀ ਵੀ ਕਿਵੇਂ ਸਰਕਾਰਾਂ ਕਿਵੇਂ ਚੱਲਦੀਆਂ, ਕਿਵੇਂ ਕੰਮ ਕਰਦੀਆਂ।
ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਟੀਮ ਤੁਹਾਨੂੰ ਇੱਥੇ ਖੜੀ ਦਿਸ ਰਹੀ ਆ, ਅੱਜ ਇਹ ਇਮਾਰਤ 'ਚ ਕੰਮ ਚੱਲ ਰਿਹਾ, ਇੱਥੇ ਇੱਟਾਂ ਰੋੜੇ ਖਿੰਡੇ ਪਏ ਆ, ਪਰ ਇਹ ਇਮਾਰਤ ਆਪਾਂ ਕਹਿ ਸਕਦੇ ਕਿ ਪੰਜਾਬ ਦੇ ਭਵਿੱਖ ਦੀ ਇਮਾਰਤ ਬਣ ਰਹੀ ਹੈ। ਪੰਜਾਬ ਦਾ ਭਵਿੱਖ ਉਸਾਰਿਆ ਜਾ ਰਿਹਾ ਇਸ ਇਮਾਰਤ ਦੇ ਵਿੱਚ, ਉਸਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਬਿਲਕੁਲ ਜੀ,
ਵੈਸੇ ਪੰਜਾਬੀਆਂ ਨੇ ਜੇ ਸਾਥ ਦੇਣਾ ਤਾਂ ਹੋਣਾ ਤਾਂ ਹੀ ਆ, ਪਰ ਸੁਪਨਾ ਲੈਣ ਵਾਲਿਆਂ ਦਾ ਸੁਪਨਾ ਬਹੁਤ ਚੰਗਾ ਹੈ, ਹਨਾ ਜੀ?
ਬਿਲਕੁਲ ਬਿਲਕੁਲ ਜੀ। ਇਹ ਬਾਬਾ ਜੀ ਨੇ ਜਦੋਂ ਮੈਨੂੰ ਕਿਹਾ ਸੀਗਾ, ਮੈਨੂੰ ਦੱਸਿਆ, ਮੈਂ ਉਦੋਂ ਵੀ ਮੈਨੂੰ ਲੱਗਾ ਵੀ ਯਾਰ ਕੁਝ ਹੋ ਸਕਦਾ ਹੁਣ, ਤੇ ਮੈਂ ਬਾਕੀ ਸਾਰੇ ਕੰਮ ਛੱਡ ਕੇ ਮੈਂ ਦਿਨ ਰਾਤ ਇੱਕ ਕੀਤਾ ਹੋਇਆ, ਇਕੱਲੇ ਇਕੱਲੇ ਬੰਦੇ ਕੋਲੇ ਪਿੰਡਾਂ 'ਚ ਜਾ ਕੇ ਮੈਂ ਮੀਟਿੰਗਾਂ ਕਰਦਾ, ਇਕੱਲੇ ਇਕੱਲੇ ਥਾਵਾਂ 'ਤੇ।
ਜੀ
ਇਹਨਾਂ ਦੀ ਜਿਹੜੀ ਮੈਨੂੰ ਬਾਬਾ ਜੀ ਨੇ ਕਿਹਾ ਵੀ ਤੂੰ, ਤੇ ਇਹਨਾਂ ਨੂੰ ਜਦੋਂ ਮੈਂ ਕਹਿਣਾ ਬਾਬਾ ਜੀ ਆਹ ਇੱਥੇ, ਉਦੋਂ ਹੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਮੈਨੂੰ ਦਿਨ ਰਾਤ ਨੂੰ ਮੈਂ ਕਹਾਂ, ਦਿਨੇ ਕਹਾਂ, ਇਹ ਉਦੋਂ ਹੀ ਮੇਰੇ ਨਾਲ ਖੜਦੇ ਆ, ਤੁਰਦੇ ਆ, ਹਰ ਤਰ੍ਹਾਂ ਮਤਲਬ ਹਰ ਤਰ੍ਹਾਂ ਦੀ ਮਦਦ ਜਿਹੜੀ ਇੱਥੇ ਕੋਈ ਕੰਮ ਨਹੀਂ ਰੁਕਣ ਦਿੰਦੇ। ਕਹਿੰਦੇ ਵੀ ਜਿੱਦਾਂ ਮਰਜ਼ੀ ਇਹਨੂੰ ਕਰੋ, ਬਸ ਇਹਨੂੰ ਸਿਰੇ ਲਾਓ।
ਵਾਹ।
ਹਾਂਜੀ, ਮੈਨੂੰ ਰੋਜ਼ ਮੈਥੋਂ ਰਿਪੋਰਟ ਪੁੱਛਣੀ ਵਾ ਕੀ ਹੋਇਆ, ਕਿੱਦਾਂ ਹੋਇਆ, ਕਿੰਨਾ ਹੋ ਗਿਆ, ਕੀ ਸਿਸਟਮ ਹੈ ਸਾਰਾ ਮੈਨੂੰ ਇਹ ਪੁੱਛ।
ਇੱਕ ਜਿਹੜੇ ਬੱਚੇ ਸੁਣ ਰਹੇ ਆ, ਉਹ ਕਿੰਨੀ ਤਰੀਕ ਨੂੰ ਅਪਲਾਈ ਕਰ ਸਕਦੇ ਆ ਜੀ? ਵੀ ਮਤਲਬ ਆਪਾਂ
ਇਹ ਅਸੀਂ ਸਾਰਾ ਤਿਆਰੀ ਆ, ਅਸੀਂ ਮਈ ਦੇ ਵਿੱਚ ਤੇ ਸਟਾਰਟ ਕਰ ਦੇਣਾ।
ਜੀ
ਵੈਸੇ ਅਸੀਂ ਫਰਵਰੀ ਦਾ ਸਟਾਰਟ ਕਰਨਾ ਸੀ, ਪਰ ਸਾਡਾ ਥੋੜ੍ਹਾ ਜਿਹਾ ਕੰਸਟਰਕਸ਼ਨ ਦੇ ਕੰਮ ਕਰਕੇ ਅਸੀਂ ਲੇਟ ਹੋ ਗਏ, ਤੇ ਅਸੀਂ ਫਿਰ ਕਿਹਾ ਵੀ ਇਹਨੂੰ ਹੁਣ ਕੰਪਲੀਟ ਕਰਕੇ ਹੀ ਕਰਦੇ, ਕਿਉਂਕਿ ਡਿਸਟਰਬੈਂਸ ਨਾ ਹੋਵੇ।
ਜੀ ਜੀ।
ਫਿਰ ਅਸੀਂ ਮਈ ਦੇ ਪਹਿਲੇ ਹਫਤੇ ਨੂੰ ਅਸੀਂ ਚਾਲੂ ਕਰ ਦੇਣਾ।
ਮਈ ਦੇ ਪਹਿਲੇ ਹਫਤੇ ਜੇ ਕੋਈ ਵੀ NRI ਮੇਰੀ ਗੱਲ ਸੁਣ ਰਿਹਾ, ਕੋਈ ਵੀ ਪੰਚਾਇਤ ਦਾ ਬੰਦਾ, ਕੋਈ ਵੀ ਪਿੰਡ ਦਾ ਸੁਣ ਰਿਹਾ, ਤਾਂ ਉਹ ਆਪਣੇ ਪਿੰਡ ਦੇ ਵਿੱਚੋਂ ਬੱਚੇ ਅਡਾਪਟ ਕਰ ਲਓ, ਆਪਣੇ ਬੱਚਿਆਂ ਤੇ ਧਿਆਨ ਦਿਓ। ਜੇ ਤੁਸੀਂ ਚਾਹੁੰਦੇ ਆ ਕਿ ਹਾਂ ਯਾਰ ਕੋਸ਼ਿਸ਼ਾਂ ਕਰਨ ਨਾਲ ਹੀ ਸਭ ਕੁਝ ਹੁੰਦਾ, ਜਿਹੜੇ ਅੱਜ ਤੁਹਾਨੂੰ ਜਿਨ੍ਹਾਂ ਤੋਂ ਪਰਚੀ ਲੈ ਕੇ ਦਫ਼ਤਰਾਂ 'ਚ ਵੜਨਾ ਪੈਂਦਾ, ਉਹ ਅਫਸਰਾਂ ਦੇ ਮਾਂ ਪਿਓ, ਉਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਕੋਸ਼ਿਸ਼ਾਂ ਹੀ ਕੀਤੀਆਂ, ਫੇਰ ਹੀ ਹੋਇਆ।
ਬਿਲਕੁਲ ਜੀ, ਬਿਲਕੁਲ
ਜਿਹੜੀ ਕੋਸ਼ਿਸ਼ ਤੁਸੀਂ ਕਰਨ ਜਾ ਰਹੇ ਆ, ਇਹੀ ਕੋਸ਼ਿਸ਼ਾਂ ਉਹਨਾਂ ਦੇ ਮਾਂ ਪਿਓ ਨੇ ਵੀ ਕੀਤੀਆਂ, ਇਹ ਤਾਂ ਹੀ ਹੋਇਆ। ਕੋਈ ਬੈਠਾ ਘਰੇ ਬੈਠਾ ਕੋਈ ਨਹੀਂ ਲੱਗ ਗਿਆ। ਕੋਈ ਤੁਸੀਂ ਸੁਣਦੇ ਆ ਰਕਸ਼ੇ ਵਾਲੇ ਦਾ ਪੁੱਤ ਜੱਜ ਬਣ ਗਿਆ, ਕੋਈ ਆਟੋ ਰਕਸ਼ੇ ਵਾਲੇ ਦਾ ਬਣ ਗਿਆ, ਉਹ ਐਵੇਂ ਹੀ ਬਣ ਜਾਂਦੇ ਆ। ਉਹਨਾਂ ਦੇ ਆਲੇ ਦੁਆਲੇ ਦੇ ਲੋਕ ਚੰਗੇ ਹੁੰਦੇ ਆ, ਉਹ ਐਂ ਬਣਾ ਦਿੰਦੇ ਆ। ਤੇ ਆਪਣੇ ਲਈ ਵੀ ਇਹ ਮਾਹੌਲ ਬਣਿਆ। ਮੈਨੂੰ ਲੱਗਦਾ ਕਿ ਹਲਕਾ ਜਿਹਾ ਇੱਕ ਬਹੁਤ ਪਿਆਰਾ ਹਵਾ ਦਾ ਬੁੱਲਾ ਆਇਆ, ਪਰ ਲੋਕ ਇਹਨੂੰ ਬਣਾ ਦੇਣਗੇ। ਹਾਂਜੀ ਬਾਬਾ ਜੀ, ਹਾਂਜੀ।
ਬਾਕੀ ਇਹ ਜਗ੍ਹਾ ਨਾ ਜਿਹੜੀ 3 ਕਿੱਲੇ ਜਗ੍ਹਾ ਹੈ ਆਪਣੀ।
ਹਾਂਜੀ ਹਾਂਜੀ ਬਾਬਾ ਜੀ।
ਬਹੁਤ ਜਗ੍ਹਾ ਮਹਿੰਗੀ ਲਈ ਹੋਈ ਆ।
ਜੀ।
ਬਾਕੀ ਨਾਂ ਸਰ ਨੇ ਕਰਾਈ ਹੋਈ ਆ ਗੁਰੂ ਗ੍ਰੰਥ ਸਾਹਿਬ ਨਾਲ।
ਜੀ।
ਬਾਬਾ ਨੰਦ ਸਿੰਘ ਜੀ, ਬਾਬਾ ਸ਼੍ਰੀ ਹੱਟੀ ਕਰਾਈਆਂ ਹੋਈਆਂ ਜਗ੍ਹਾ ਆ।
ਜੀ। ਜੀ, ਜੀ।
ਨਾਲ ਕੋਈ 80 ਲੱਖ ਨੂੰ ਕਿੱਲਾ ਲਿਆ ਹੋਇਆ, ਕੋਈ 90 ਲੱਖ ਨੂੰ ਲਿਆ ਹੋਇਆ ਆ, ਇੱਕ ਨਾਲ ਲਈ ਆ 40 ਲੱਖ ਨੂੰ ਆਹ ਨਾਲ ਲੱਗ ਵੀ ਉਹਦੇ।
ਜੀ। ਜੀ।
ਇੱਕ ਜਗ੍ਹਾ ਮਹਿੰਗੀ ਆ। ਬਾਕੀ ਨਾ ਤਾਂ ਮੈਂ ਵੇਚ ਸਕਦਾ, ਨਾ ਸਾਡਾ ਕੋਈ ਬਾਹਰ ਵੇਚ ਸਕੇ।
ਜੀ। ਜੀ।
ਇਹ ਨਾਂ ਸਰ ਦੀ ਜਗ੍ਹਾ ਬਣੀ ਹੋਈ ਆ, ਬਾਬਾ ਨਾਨਕ ਸਿੰਘ ਜੀ ਨੇ ਰਜਿਸਟਰੀ ਕਰਾਈ ਹੋਈ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਹੈ।
ਜੀ। ਸ਼ੁਕਰ ਹੈ ਜੀ, ਸ਼ੁਕਰ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉਹੀ ਸਾਂਝਾ ਆਪਣਾ ਕੰਮ ਹੋ ਰਿਹਾ।
ਜੀ, ਬਹੁਤ ਧੰਨਵਾਦ ਜੀ।